ਹੋਪ ਸੋ ਸਾਰੇ ਚੜ੍ਹਦੀ ਕਲਾ ਚ। ਉੱਨੀ ਸੌ ਦਸ ਮਾਡਲ ਟਰੈਕਟਰ ਆ। ਇਹ ਕੈਨੇਡਾ 'ਚ ਦੇਖਿਆ ਗਿਆ, ਪਰ ਇੰਡੀਆ 'ਚ ਨਹੀਂ ਕਦੇ ਦੇਖਿਆ। ਮੈਨੂੰ ਲੱਗਦਾ ਆਪਣੇ ਤਾਂ ਇੱਧਰ ਆਏ ਨਹੀਂ ਇੰਡੀਆ ਪੰਜਾਬ ਲਈ, ਕਦੇ ਦੇਖਿਆ ਤਾਂ ਹੈ ਨਹੀਂ ਗਾ ਕਿਤੇ ਵੀ। ਬਹੁਤ ਸੋਹਣਾ ਟਰੈਕਟਰ ਸੀਗਾ, ਸਾਈਜ਼ ਥੋੜ੍ਹਾ ਜਿਹਾ ਛੋਟਾ ਸੀਗਾ, ਮੈਨੂੰ ਲੱਗਦਾ ਛੋਟੀ ਪਾਵਰ ਦਾ ਹੋਊਗਾ। ਅਤੇ ਬਹੁਤ ਸੋਹਣਾ ਸੀਗਾ, ਟਾਇਰ ਟੂਰ ਨਵੇਂ ਹੀ ਪਏ ਸੀਗੇ। ਆਹ ਦੇਖੋ ਮਗਰਾੜ ਪੁਰਾਣੇ ਓਲਡ ਸਮੇਂ ਦੇ ਆ। ਜਿਵੇਂ ਉੱਤੇ ਪਿੱਛੇ ਲਿੰਕਾਂ ਵਗੈਰਾ ਸਾਰਾ ਕੁਛ। ਟਰਾਲੀ ਪਾਉਣ ਵਾਸਤੇ ਹੈ ਨਹੀਂ ਸੀਗੀ, ਮੈਨੂੰ ਲੱਗਦਾ ਇਹਦੇ ਨਾਲ ਜ਼ਿਆਦਾ ਕੰਮ ਲਿੰਕਾਂ ਤੋਂ ਲਿਆ ਜਾਂਦਾ, ਟਰਾਲੀ ਵਗੈਰਾ ਨਹੀਂ ਪਾਉਂਦੇ ਉਹਨੇ ਕੋਈ। ਇੱਧਰ ਟਰੈਕਟਰ ਚਾਦਰ ਵੱਡੀ ਆ। ਆਹ ਨਾਲ ਤਿੰਨ ਹਜ਼ਾਰ ਫੋਰਡ ਖੜ੍ਹਾ ਸੀਗਾ, ਇਹਦੇ ਮਗਰਾੜ ਸੀਗੇ। ਇਹਦੀ ਹਾਲਤ ਤਾਂ ਥੋੜ੍ਹੀ ਜਿਹੀ ਮਾੜੀ ਸੀਗੀ, ਪਰ ਜਿਹੜਾ ਉੱਨੀ ਸੌ ਦਸ ਵਾਲਾ ਇਹਦੀ ਹਾਲਤ ਵਧੀਆ ਸੀਗੀ, ਠੀਕ ਸੀਗੀ। ਇਹ ਪੁਰਾਣੇ ਕਿਤੇ ਖੜ੍ਹੇ ਸੀਗੇ ਮੈਨੂੰ ਲੱਗਦਾ ਕਿ ਹੁਣ ਤਾਂ ਜ਼ਿਆਦਾਤਰ ਇੱਦਾਂ ਦਾ ਟਰੈਕਟਰ ਤਕਰੀਬਨ ਸਾਰੇ ਵੱਡੇ ਹੀ ਆਉਂਦੇ ਆ। ਦੇਖੋ ਉੱਦਾਂ ਹੀ ਗੇਅਰ ਆ, ਉਵੇਂ ਅੰਦਰ ਬੈਚਿੰਗ ਹੋਈ ਵੀ ਆ, ਜੇ ਉਵੇਂ ਨੰਬਰ ਦੇਖਦੇ ਆ ਕਿੱਥੇ ਕਿਹੜਾ ਗੇਅਰ ਪੈਣਾ, ਕਿਵੇਂ ਕਿਹੜਾ ਗੇਅਰ ਪੈਣਾ, ਹਾਈ ਲੋ ਹੈਗੇ ਲੱਗੇ ਹੋਏ ਆ ਦੋਨੇ, ਜਿਵੇਂ ਆਪਣਾ ਇੰਡੀਆ ਦਾ ਸੇਮ ਹੀ ਆ ਪ੍ਰੋਪਰ ਉੱਦਾਂ ਦਾ ਹੀ ਆ ਸਾਰਾ ਬਣਿਆ ਹੋਇਆ, ਬੈਜਿੰਗ ਵਗੈਰਾ ਜਾਂ ਸਟਿੱਕਰ ਵਗੈਰਾ ਉੱਦਾਂ ਦਾ ਹੀ ਆ। ਚੱਲਿਆ ਬਹੁਤ ਘੱਟ ਹੋਣਾ, ਅੰਦਰ ਅੰਦਰ ਹੀ ਖੜ੍ਹਾ ਰਿਹਾ ਕਿਤੇ। ਉੱਤੇ ਫੋਰਡ ਦੀ ਬੈਜਿੰਗ ਹੋਈ ਵੀ ਉੱਦਾਂ ਪੂਰੀ ਆ। ਤਿੰਨ ਹਜ਼ਾਰ ਫੋਰਡ ਦੇਖੋ, ਇਹਦੀ ਹਾਲਤ ਥੋੜ੍ਹੀ ਜ਼ਿਆਦਾ ਮਾੜੀ ਸੀਗੀ। ਬਹੁਤ ਸੋਹਣਾ ਟਰੈਕਟਰ ਸੀਗਾ।